ਮੇਰਾ ਨਾਮ ਹਰਪ੍ਰੀਤ ਕੌਰ ਆ।
ਤੇ ਕੀ ਗੱਲ ਹੋਈ ਜੀ?
ਗੱਲ ਇਹ ਹੋਈ ਕਿ ਇਹਨਾਂ ਨੇ ਮੇਰੇ ਬੱਚੇ ਨੂੰ ਮਾਰ ਦਿੱਤਾ ਗਿਆ ਵਾ।
ਕੀ ਕਾਰਨ ਕੀ ਬਣਿਆ?
ਕਾਰਨ ਇਹ ਸੀ ਕਿ ਇਹਨਾਂ ਨੇ ਮੇਰੀ ਕੁੱਟਮਾਰ ਕੀਤੀ ਸੀ। ਇਹ ਮੇਰੇ ਸੰਗਰਾਂਦ ਵਾਲੇ ਦਿਨ ਇਹ ਮੈਨੂੰ ਕੁੱਟਮਾਰ ਕਰਕੇ ਗੱਡੀ 'ਚ ਇਹਨਾਂ ਨੇ ਜ਼ਬਰਦਸਤੀ ਮੈਨੂੰ ਪਾਇਆ ਵਾ, ਵਾਲਾਂ ਦਾ ਧੂ ਕੇ। ਇਹ ਮੈਨੂੰ ਉੱਥੋਂ ਮੇਰੇ ਬੱਚੇ ਨੂੰ ਵੀ ਇਹਨਾਂ ਨੇ ਖੋਹ ਲਿਆ ਸੀ, ਬੱਚੇ ਨੂੰ ਵੀ ਮੈਨੂੰ ਲੈਣ ਨਹੀਂ ਦਿੱਤਾ। ਇਹਨਾਂ ਨੇ ਮੈਨੂੰ ਉੱਥੋਂ ਗੱਡੀ 'ਚ ਪਾ ਕੇ ਮੇਰੇ ਪੇਕੇ ਘਰ ਸੁੱਟ ਗਏ ਸੀ।
ਵਿਆਹ ਨੂੰ ਕਿੰਨਾ ਚਿਰ ਹੋਇਆ ਤੇ ਘਰ ਵਾਲੇ ਦਾ ਤੇ ਕਿੰਨਾ ਜਿਹੜੇ ਹੋਰ ਜਿਹੜੇ ਦੋਸ਼ੀ ਕੀ ਕੌਣ ਹੈਗੇ ਨੇ?
ਵਿਆਹ ਤੇ 10 ਮਹੀਨੇ ਹੋ ਗਏ ਵਿਆਹ ਨੂੰ। ਦੋਸ਼ੀ ਮਲਕੀਤ ਸਿੰਘ, ਦਿਓਰ ਮਨਪ੍ਰੀਤ ਸਿੰਘ, ਸੱਸ ਬਲਜੀਤ ਕੌਰ ਤੇ ਨਨਾਣ ਮਨਦੀਪ ਕੌਰ।
ਬੱਚਾ ਖੋਹ ਲਿੱਤਾ ਗਿਆ ਤੁਹਾਡਾ?
ਬੱਚਾ ਇਹਨਾਂ ਨੇ ਖੋਹ ਲਿਆ ਸੀ ਮੇਰੇ ਕੋਲ। ਇਹ ਮੇਰੇ ਬੱਚੇ ਨੂੰ ਦੁੱਧ ਤੱਕ ਨਹੀਂ ਪਿਆਉਣ ਦਿੰਦੇ ਸੀ। ਕਹਿੰਦੇ ਤੇਰੇ ਦੁੱਧ 'ਚ ਕੈਮੀਕਲ ਹੈਗਾ, ਮੈਦਾ ਹੈਗਾ ਵਾ, ਅਸੀਂ ਤੈਨੂੰ ਦੁੱਧ ਨਹੀਂ ਪਿਆਉਣ ਦੇਣਾ।
ਕਿੰਨੀ ਬੱਚੇ ਦੀ ਉਮਰ ਕਿੰਨੀ?
20 ਦਿਨਾਂ ਦਾ।
ਕੀ ਹੋਇਆ ਕਿ ਬੱਚੇ ਨੂੰ ਇਹਨਾਂ ਤੁਹਾਡੇ ਕੋਲ ਖੋਹ ਲਿਆ, ਫਿਰ ਕੀ ਹੋਇਆ?
ਬੱਚੇ ਇਹਨਾਂ ਨੇ ਖੋਹ ਲਿਆ ਸੀ, ਕਹਿੰਦੇ ਬੱਚਾ ਸਾਡਾ ਆ। ਮੈਂ ਕਿਹਾ ਬੱਚਾ ਤੇ ਮੇਰਾ ਵਾ। ਕਿ ਮੈਂ ਕਿਹਾ ਮੈਂ ਇਹਨੂੰ ਜਨਮ ਦਿੱਤਾ, ਮੈਂ ਆਪਣਾ ਢਿੱਡ ਪਾੜਿਆ। ਕਹਿੰਦੇ ਫਿਰ ਕੀ ਹੋ ਗਿਆ ਢਿੱਡ ਪਾੜਨ ਚ ਕਾਹਦੀ ਗੱਲ, ਬੱਚਾ ਤੇ ਸਾਡਾ ਹੀ ਆ ਇਹ। ਤੂੰ ਇੱਥੋਂ ਨਿਕਲ ਜਾ, ਅਸੀਂ ਤੈਨੂੰ ਨਹੀਂ ਰੱਖਣਾ, ਦਫਾ ਹੋ ਜਾ ਇੱਥੋਂ।
ਕੁੱਟ ਮਾਰ ਕੇ ਭੇਜਿਆ ਗਿਆ ਤੁਹਾਨੂੰ?
ਕੁੱਟ ਮਾਰ ਕੇ ਇੱਥੇ ਭੇਜਿਆ ਗਿਆ ਮੈਨੂੰ। ਇਹਨਾਂ ਨੇ ਜ਼ਬਰਦਸਤੀ ਗੱਡੀ 'ਚ ਪਾ ਕੇ ਇਹਨਾਂ ਨੇ ਮੈਨੂੰ ਇੱਥੇ ਆਪਣੇ ਮੇਰੇ ਪੇਕੇ ਘਰ ਸੁੱਟ ਕੇ ਗਏ ਆ।
ਪੇਕੇ ਕਿੱਥੇ ਤੁਹਾਡੇ?
ਪੇਕੇ ਮੇਰੇ ਛੇਹਰਟੇ ਨੇ।
ਬੱਚੇ ਨੂੰ ਜਦੋਂ ਇਹਨਾਂ ਨੇ ਕੋਲ ਰੱਖ ਲਿਆ ਆਪਣੇ?
ਬੱਚਾ ਇਹਨਾਂ ਨੇ ਕੋਲ ਰੱਖ ਲਿਆ। ਇੱਕ ਦਿਨ ਮੈਨੂੰ ਆਈ ਨੂੰ ਹੋਈ ਸੀ ਮੇਰੇ ਪੇਕੇ ਘਰ। ਉਸ ਤੋਂ ਬਾਅਦ ਮੈਨੂੰ ਸਵੇਰੇ ਇਨਫੋਰਮੇਸ਼ਨ ਮਿਲੀ ਕਿ ਮੇਰੇ ਬੱਚੇ ਦੀ ਡੈਥ ਹੋ ਗਈ ਆ।
ਜਦੋਂ ਬੱਚਾ ਛੱਡ ਕੇ ਉਦੋਂ ਸਹੀ ਸੀ?
ਮੇਰਾ ਬੱਚਾ ਬਿਲਕੁਲ ਸਹੀ ਸੀ। 12 ਦਿਨ ਮੈਂ ਆਪਣੇ ਬੱਚੇ ਦੇ ਨਾਲ ਰਹੀ, ਮੇਰੇ ਬੱਚੇ ਨੂੰ ਕੋਈ ਪ੍ਰੋਬਲਮ ਨਹੀਂ ਹੋਈ ਸੀ, ਕੁਛ ਨਹੀਂ ਹੈਗਾ ਸੀ। ਤੁਸੀਂ ਚਾਹੋ ਤਾਂ ਮੇਰੀ ਵੀਡੀਓ ਦੇਖ ਸਕਦੇ ਮੇਰੇ ਬੱਚੇ ਦੀ। ਇੱਕ ਦਿਨ 'ਚ ਮੇਰੇ ਬੱਚੇ ਨੂੰ ਕੀ ਹੋ ਜਾਣਾ ਸੀ, ਇਹਨਾਂ ਨੇ ਬੱਚਾ ਮੇਰਾ ਮਾਰ ਦਿੱਤਾ ਹੋਇਆ ਵਾ। ਮੈਨੂੰ ਇਨਸਾਫ ਚਾਹੀਦਾ ਵਾ, ਮੈਨੂੰ ਇਹਨਾਂ ਦੇ ਬੱਚੇ ਚਾਹੀਦੇ। ਇਹਨਾਂ ਨੇ ਪਹਿਲਾਂ ਵੀ ਘਰ ਵਿੱਚ ਦੋ ਬੱਚੇ ਦੱਬ ਕੇ ਮਾਰੇ ਆ।
ਇਹਨਾਂ ਨੇ ਧੱਕੇਸ਼ਾਹੀ ਕੀਤੀ ਇਹਨਾਂ ਨੇ।
ਤੁਹਾਡੇ ਤੇ ਇਲਜ਼ਾਮ ਵੀ ਲਾ ਰਹੇ ਆ ਕੁਛ ਇਹ ਸਹੁਰਾ ਪਰਿਵਾਰ, ਹੁਣ ਤੁਹਾਡੇ ਤੇ ਕੀ ਇਲਜ਼ਾਮ ਲਾ ਰਹੇ?
ਮੇਰੇ ਤੇ ਇਲਜ਼ਾਮ ਕੋਈ ਇਲਜ਼ਾਮ ਨਹੀਂ ਲਗਾਇਆ।
ਕੋਈ ਨਹੀਂ ਇਲਜ਼ਾਮ ਲਾਇਆ, ਉੱਦਾਂ ਸਿਰਫ ਘਰ
ਤੇ ਇਹ ਬੱਚਾ ਜਿਹੜਾ ਹੁਣ ਇਹ ਅੱਜ ਜਿਹੜੀਆਂ ਜਥੇਬੰਦੀਆਂ ਤੁਹਾਡੇ ਨਾਲ ਪਹੁੰਚੀਆਂ, ਇਨਸਾਫ ਦਿਵਾਉਣ ਵਾਸਤੇ ਪਹੁੰਚੀਆਂ?
ਹਾਂਜੀ।
ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪਰਵਿੰਦਰ ਕੌਰ, ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਇੱਕ ਵਰਕਰ ਹਾਂ, ਆਪਣਾ ਸਮਾਜ ਸੇਵਿਕਾ ਵੀ ਹਾਂ ਔਰ ਅੱਜ ਇਸ ਪੀੜਤਾ ਦੇ ਕਰਕੇ ਅਸੀਂ ਸਾਰੇ ਜਥੇਬੰਦੀਆਂ ਇੱਥੇ ਇਕੱਠੀਆਂ ਹੋਈਆਂ, ਇਹਨਾਂ ਨੂੰ ਇਨਸਾਫ ਦਿਵਾਉਣਾ ਵਾ। ਬਹੁਤ ਜ਼ਿਆਦਾ ਕੁੜੀ ਦਾ ਧੱਕਾ ਹੋਇਆ ਔਰ ਸਾਡੀ ਸਰਕਾਰ ਤੋਂ ਮੰਗ ਆ ਕਿ ਇਹਨਾਂ ਦੇ ਸਹੁਰੇ ਪਰਿਵਾਰ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਨਹੀਂ ਸੁਣਵਾਈ ਕਰਨਗੇ ਤੇ ਅਸੀਂ ਉੱਪਰਲੇ ਅਫਸਰਾਂ ਤੱਕ ਵੀ ਪਹੁੰਚਾਂਗੇ। ਸਾਡੀ ਧੀ ਭੈਣ ਨੂੰ ਇਨਸਾਫ ਦਿੱਤਾ ਜਾਵੇ।
ਬੱਚਾ ਵੀ ਇਹਨਾਂ ਦਾ ਖੋਹ ਲਿੱਤਾ ਗਿਆ ਜਿਹੜਾ ਕਿ ਆਪਣੀ ਮਾਂ ਦੇ ਕੁੱਖੋਂ ਹੀ ਦੁੱਧ ਪੀਂਦਾ ਸੀਗਾ।
ਜੀ।
ਤੇ ਕੀ ਲੱਗਦਾ ਕਿ ਇਹ ਜਿਹੜੀ ਇਸ ਤਰ੍ਹਾਂ ਹੋਣਾ ਚਾਹੀਦਾ ਸੀਗਾ?
ਬਿਲਕੁਲ ਮਾੜੀ ਘਟਨਾ ਆ ਜੀ, ਬਹੁਤ ਤਸ਼ੱਦਦ ਕੀਤਾ ਗਿਆ ਬੱਚੇ ਤੇ। ਬੱਚੇ ਕੋਲ ਖੋਹਣਾ ਹੀ ਬੜਾ ਵੱਡਾ ਪਾਪ ਆ ਮਾਂ ਤੋਂ। ਦੇਖੋ, ਜਨਮ ਦਿੱਤਾ ਵਾ ਆਪਣਾ ਬੱਚੀ ਨੇ, ਵੱਡਾ ਆਪਰੇਸ਼ਨ, ਢਿੱਡ ਪਾਟਾ ਉਹਦਾ, ਉਹਨੂੰ ਕੀ ਕੀ ਉਹਨੂੰ ਗੱਲਾਂ ਕਹਿ ਕੇ ਉਹਨੂੰ ਕੱਢਿਆ ਗਿਆ। ਔਰ ਮੇਰੀ ਸਰਕਾਰ ਅਪੀਲ ਆ ਸਾਡੇ ਵੱਲੋਂ, ਸਾਡੀਆਂ ਜਥੇਬੰਦੀਆਂ ਵੱਲੋਂ, ਸਾਡੇ ਜਿੰਨੇ ਮੇਰੇ ਵੀਰ ਭੈਣ ਭਰਾ ਇਕੱਠੇ ਹੋਏ ਨੇ, ਸਾਡੇ ਵੱਲੋਂ ਅਪੀਲ ਆ ਸਰਕਾਰ ਨੂੰ ਕਿ ਇਹੋ ਜਿਹੀਆਂ ਜੋ ਨਸਲਾਂ ਜੰਮੀਆਂ ਨੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਕਿ ਆਉਣ ਵਾਲੇ ਬੱਚਿਆਂ ਦੀਆਂ ਜਿਹੜੀਆਂ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਇਹ ਤੰਗ ਨਾ ਹੋਣ ਔਰ ਦਾਜ ਦੇ ਇਹ ਕੋਹੜ ਨੂੰ ਕੱਢਿਆ ਜਾਵੇ। ਮੇਰੀ ਇਸ ਅਪੀਲ ਆ।
ਅੱਜ ਜੇ ਭੈਣ ਨੂੰ ਇਨਸਾਫ ਨਹੀਂ ਮਿਲਦਾ ਤਾਂ ਜਥੇਬੰਦੀਆਂ ਵੱਲੋਂ ਵੱਡਾ ਸੰਘਰਸ਼ ਕੀਤਾ ਜਾਵੇਗਾ?
ਅਸੀਂ ਵੱਡੇ ਪੱਧਰ ਤੇ ਧਰਨਾ ਦੇਵਾਂਗੇ। ਅਸੀਂ ਇਸ ਪਰਿਵਾਰ ਨਾਲ, ਪੀੜਤ ਪਰਿਵਾਰ ਨਾਲ ਖੜ੍ਹੇ ਹਾਂ, ਸਾਰੀਆਂ ਜਥੇਬੰਦੀਆਂ ਇਹਨਾਂ ਨਾਲ ਖੜ੍ਹੀਆਂ ਨੇ ਤੇ ਸਾਡੀ ਇਹੀ ਸਰਕਾਰ ਅੱਗੇ ਇਹੀ ਸਾਡੀ ਅਪੀਲ ਹੈ ਕਿ ਸਾਡੀ ਭੈਣ ਨੂੰ ਇਨਸਾਫ ਦਿੱਤਾ ਜਾਵੇ।
ਮੈਂ ਸੁਰਿੰਦਰ ਮਿੱਤਲ, ਆਮ ਆਦਮੀ ਪਾਰਟੀ ਵੱਲੋਂ। ਇਹ ਜੀ ਬੇਟੀ ਆ, ਸਾਡੇ ਲਾਗੋਂ ਹੀ ਆ, ਕ੍ਰਿਸ਼ਨਾ ਨਗਰ ਤੋਂ, ਛੇਹਰਟੇ ਤੋਂ। ਇਹ ਵਿਚਾਰੇ ਬਹੁਤ ਹੀ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੀ ਬੱਚੀ। ਇਹਨਾਂ ਨੇ ਵਿਚਾਰਿਆਂ ਨੇ ਬੜੇ ਔਖੇ ਹੋ ਕੇ 10 ਕੁ ਮਹੀਨੇ ਪਹਿਲਾਂ ਇਹਦੀ ਮੈਰਿਜ ਕੀਤੀ ਸੀ ਬੇਟੀ ਦੀ। ਉਹਨਾਂ ਨੇ ਪਹਿਲਾਂ ਵੀ ਇਹਨੂੰ ਵਿਚਾਰੀ ਨੂੰ ਕੁੱਟ ਮਾਰ ਕੇ 5-6 ਵਾਰੀ ਘਰੋਂ ਕੱਢਿਆ। ਇਹ ਮਾਂ ਗਰੀਬ ਮਾਂ ਬਾਪ ਆ, ਇਹਨਾਂ ਨੇ ਵਿਚਾਰਿਆਂ ਨੇ ਤਰਲਾ ਮਿੰਨਤ ਕਰਕੇ ਕੋਈ ਬੰਦੇ ਪਾ ਕੇ ਫਿਰ ਇਹਨਾਂ ਦੀ ਸੁਲ੍ਹਾ ਸਲਾਈ ਕਰਕੇ ਬੱਚੀ ਨੂੰ ਕਿਹਾ ਵੀ ਹਰ ਮਾਂ ਬਾਪ ਚਾਹੁੰਦਾ ਕਿ ਮੇਰੀ ਬੱਚੀ ਦਾ ਘਰ ਵਸਿਆ ਰਵੇ। ਇਹਨਾਂ ਵਿਚਾਰਿਆਂ ਬਹੁਤ ਕੋਸ਼ਿਸ਼ ਕੀਤੀ। ਆ 20 ਕੁ 22 ਦਿਨ ਪਹਿਲਾਂ ਬੇਟੀ ਦੇ ਘਰ ਬੇਟਾ ਆਇਆ ਵਾ ਤੇ ਚਲੋ ਕੁਦਰਤੀ ਬਿਮਾਰ, ਡਾਕਟਰਾਂ ਦੀ ਰਿਪੋਰਟ ਮੁਤਾਬਕ ਕਹਿੰਦੇ ਵੀ ਬੱਚਾ ਬਿਮਾਰ ਸੀ, ਵੀ ਇਹਨੂੰ ਬੱਚੇ ਨੂੰ 2 ਮਹੀਨੇ ਬਾਅਦ ਅਸੀਂ ਇਹਦਾ ਆਪਰੇਟ ਕਰਾਂਗੇ ਬੱਚੇ ਨੂੰ, ਯਕਦਮ ਨਹੀਂ ਕਰ ਸਕਦੇ, ਬੱਚਾ ਵੀਕ ਹੋਊਗਾ। ਤੇ ਇਹਦੇ ਕੋਲ ਕੀ ਕੀਤਾ ਕਿ ਆ 5-6 ਦਿਨ ਪਹਿਲਾਂ ਦੀ ਗੱਲ ਆ, ਬੱਚੀ ਨੂੰ ਇਹਨਾਂ ਨੇ ਘਰੋਂ ਕੁੱਟ ਮਾਰ ਕੇ ਘਰੋਂ ਪਹਿਲਾਂ ਕੱਢਤਾ ਇਹਨਾਂ ਨੇ। ਕੱਢ ਕੇ ਤੇ ਬੱਚੀ ਵਿਚਾਰੀ ਨਾ ਇਹਦੇ ਕੋਲ ਕੋਈ ਪੈਸਾ, ਨਾ ਕੋਈ ਲੈਣਾ, ਨਾ ਕੋਈ ਦੇਣਾ, ਬੜੀ ਮੁਸ਼ਕਲ ਮਹਿਤੇ ਚੌਂਕ ਚ ਆਈ। ਉੱਥੋਂ ਇੱਕ ਵਿਚਾਰਾ ਕੋਈ ਸਾਡਾ ਸਿੱਖ ਭਰਾ ਸੀ, ਉਹਨੇ ਪਾਣੀ ਦੀ ਮਤਲਬ ਕਿ ਲਾਈ ਸੀ ਦੁਕਾਨ ਕੋਲਡ ਡਰਿੰਕ ਵਗੈਰਾ ਦੀ। ਉਹਨੇ ਵਿਚਾਰੀ ਨੇ ਵੇਖਿਆ ਉਹਨੇ ਵੀ ਇਹ ਬੱਚੀ ਵਿਚਾਰੀ ਪਰੇਸ਼ਾਨ ਹੈ, ਉਹਨੇ ਪਾਣੀ ਪਿਲਾਇਆ। ਉੱਥੇ ਆ ਕੇ ਇਹਦਾ ਜਿਹੜਾ ਹਸਬੈਂਡ ਤੇ ਨਾਲ ਹੋਰ ਇਹਦੀ ਸੱਸ ਤੇ ਨਾਲ ਇੱਕ ਮੁੰਡਾ ਹੋਰ ਸੀ, ਉਹਨਾਂ ਇਹਨੂੰ ਵਾਲੋਂ ਫੜ ਕੇ ਧੂ ਕੇ ਕੁੱਟਿਆ ਤੇ ਗੱਡੀ ਦੇ ਵਿੱਚ ਸੁੱਟ ਕੇ ਤੇ ਮੁੜ ਕੇ ਇੱਥੇ ਛੇਹਰਟੇ ਚਲਦੀ ਗੱਡੀ 'ਚੋਂ ਇਹਨੂੰ ਕੁੜੀ ਨੂੰ ਧੱਕਾ ਮਾਰ ਕੇ ਤੇ ਇਹਨਾਂ ਦੇ ਮਹੱਲੇ 'ਚ ਸੁੱਟ ਕੇ ਚੱਲ ਗਏ। ਤੇ ਇੱਕ ਦਿਨ ਪਹਿਲਾਂ ਬੱਚੇ ਦੀਆਂ ਫੋਟੋਆਂ ਵੀ ਇਹਨਾਂ ਕੋਲ ਹੈਗੀਆਂ, ਬੱਚਾ ਠੀਕ ਠਾਕ ਸੀ। ਤੇ ਇੱਕ ਦਿਨ ਅਗਲੇ ਦਿਨ ਇਹਨਾਂ ਨੂੰ ਫੋਨ ਆ ਜਾਂਦਾ ਵਾ ਵੀ ਕਿਤੋਂ ਪਤਾ ਲੱਗਦਾ ਦੂਰੋਂ ਰਿਸ਼ਤੇਦਾਰਾਂ ਵੀ ਤੁਹਾਡੇ ਬੱਚੇ ਦੀ ਡੈਥ ਹੋ ਚੁੱਕੀ ਹੈ। ਇਹ ਬਹੁਤ ਹੀ ਬੜਾ ਵੱਡਾ ਧੱਕਾ ਵਾ ਵੀ ਜਿਹੜਾ ਮਾਂ ਨੂੰ ਇਕੱਲੇ ਮਾਂ ਨੂੰ ਛੱਡ ਕੇ ਤੇ ਮਹੱਲੇ 'ਚ ਚੱਲ ਜਾਂਦੇ ਉਹਦੇ ਪੇਕੇ ਘਰ, ਜਦ ਕਿ ਤੁਹਾਨੂੰ ਪਤਾ ਵਾ ਜਿਹੜਾ ਬੱਚਾ ਵਾ ਮਾਂ ਦੇ ਬਿਨਾਂ ਨਹੀਂ ਰਹਿ ਸਕਦਾ, 20 ਦਿਨ ਦਾ ਤੇ ਬੱਚਾ ਵਾ। ਕਿਉਂਕਿ ਆਮ ਜਿਹੜਾ ਮਤਲਬ ਕਿ ਪਰਿਵਾਰ ਆ ਉਹਨਾਂ ਨੂੰ ਅਜੇ ਇਹ ਨਹੀਂ ਪਤਾ ਲੱਗਦਾ ਵੀ ਬੱਚੇ ਨੂੰ ਫੀਡ ਦੇਣੀ ਕਿਸ ਤਰ੍ਹਾਂ, ਦੁੱਧ ਕਿਸ ਤਰ੍ਹਾਂ ਦੇਣਾ। ਹੋ ਸਕਦਾ ਇਹਨਾਂ ਨੂੰ ਫੀਡ ਦੇਣੀ ਨਾ ਆਈ ਹੋਵੇ, ਬੱਚੇ ਦੀ ਸਾਹ ਨਾਲੀ 'ਚ ਦੁੱਧ ਚਲ ਗਿਆ ਹੋਵੇ, ਕੁਝ ਵੀ ਪ੍ਰੋਬਲਮ ਹੋ ਸਕਦੀ ਹੈ। ਇਸ ਕਰਕੇ ਇਸ ਬੱਚੀ ਨਾਲ ਬਹੁਤ ਧੱਕਾ ਆਇਆ ਵਾ, ਕਿਉਂਕਿ ਇਹਦੀਆਂ ਆਂਦਰਾਂ ਨੇ ਵੱਡੇ ਆਪਰੇਸ਼ਨ ਨਾਲ ਇਹਦਾ ਬੱਚਾ ਹੋਇਆ ਵਿਚਾਰੀ ਦਾ। ਇਹ ਤੋਂ ਕੱਲ੍ਹ ਵੀ ਬੇਹੋਸ਼ ਹੋ ਗਈ ਸੀ, ਕੱਲ੍ਹ ਵੀ ਵਿਚਾਰੀ ਨੂੰ ਗਲੂਕੋਜ਼ ਵਗੈਰਾ ਇਹਨਾਂ ਦੇ ਮਾਂ ਪਿਓ ਨੇ ਲਵਾਇਆ ਤੇ ਅੱਜ ਐਸਐਸਪੀ ਸਾਹਿਬ ਨੇ ਜਿਹੜੀ ਮਾਰਕ ਕੀਤੀ ਸੀ ਇਹਦੀ ਬੱਚੇ ਦੀ ਰਿਪੋਰਟ, ਟਾਈਮ ਦਿੱਤਾ ਸੀ ਸਵੇਰੇ 10 ਵਜੇ ਦਾ, ਤੇ ਉਹਦੇ ਮੁਤਾਬਕ ਅਸੀਂ ਸਾਰੀਆਂ ਜਥੇਬੰਦੀਆਂ ਆਏ ਨੇ, ਆ ਬਾਬਾ ਜੀ ਸਾਡੇ ਆਏ ਨੇ ਤੇ ਅਸੀਂ ਆਮ ਆਦਮੀ ਪਾਰਟੀ ਵੱਲੋਂ, ਹੋਰ ਵੀ ਮੇਰੇ ਵੀਰ ਆ ਆਪਣੀ ਆਪਣੀ ਜਥੇਬੰਦੀਆਂ ਵੱਲੋਂ ਆਏ ਨੇ, ਅਸੀਂ ਇਹਨਾਂ ਬਹੁਤ ਬਾਕੀ ਅਸੀਂ ਇਹੀ ਮੰਗ ਕਰਦੇ ਹਾਂ ਕਿ ਇੱਕ ਗਰੀਬ ਪਰਿਵਾਰ ਨਾਲ ਇੰਨਾ ਧੱਕਾ ਕੀਤਾ ਗਿਆ, ਇਸ ਬੱਚੀ ਨੂੰ ਇਨਸਾਫ ਦੇਣਾ ਚਾਹੀਦਾ। ਇਹ ਮਾਂ ਦਾ ਢਿੱਡ ਆ, ਇਹਨੂੰ ਇਨਸਾਫ ਦੇਣਾ ਚਾਹੀਦਾ ਤੇ ਜਿਹੜੇ ਜਿਹੜੇ ਬੰਦਿਆਂ ਨੇ ਇਹਦੇ ਤੇ ਜੁਰਮ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ, ਤਾਂ ਕਿ ਜਿਹੜੇ ਆਉਣ ਵਾਲੀਆਂ ਪਬਲਿਕ ਆ ਉਹਨਾਂ ਨੂੰ ਇਹਦੀ ਨਸੀਹਤ ਮਿਲ ਸਕੇ ਕਿ ਅਸੀਂ ਗਲਤ ਕਰਾਂਗੇ ਤੇ ਸਾਨੂੰ ਸਜ਼ਾ ਮਿਲੇਗੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦਾਸ ਰਣਜੀਤ ਸਿੰਘ, ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਜੀ। ਅੱਜ ਮਸਲੇ ਤੇ ਪਹੁੰਚੇ ਹਾਂ ਕਿ ਹਰਪ੍ਰੀਤ ਲੜਕੀ ਆ ਛੇਹਰਟੇ ਦੀ, ਜੋ ਕਿ ਮਹਿਤੇ ਵਿਖੇ ਵਿਆਹੀ ਹੈ। ਉਹਦੇ ਸਹੁਰਿਆਂ ਨੇ ਦਾਜ ਦਾ ਲੋਭ ਕਰਦਿਆਂ ਕੁੜੀ ਨੂੰ ਮਾਰ ਕੁੱਟ ਕੇ ਘਰੋਂ ਕੱਢਿਆ ਔਰ ਉਸ ਬੀਬੀ ਦਾ 20 ਕੁ ਦਿਨਾਂ ਦਾ ਜਵਾਕ ਸੀਗਾ, ਉਹਨੂੰ ਵੀ ਮਾਂ ਤੋਂ ਪਹਿਲਾਂ ਵੱਖ ਰੱਖਿਆ ਕੁਝ ਸਮਾਂ, ਔਰ ਹੁਣ ਉਸ ਬੱਚੇ ਦੀ ਮੌਤ ਹੋ ਚੁੱਕੀ ਹੈ। ਜਦੋਂ ਮਾਂ ਨੇ ਜਿੱਦ ਕੀਤੀ ਹੈ ਕਿ ਮੇਰੇ ਬੱਚੇ ਨੂੰ ਮਿਲਣ ਦਿੱਤਾ ਜਾਵੇ, ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ ਕਿ ਸਾਜ਼ਿਸ਼ ਦੇ ਤਹਿਤ, ਔਰ ਉਹ ਜਿਹੜਾ ਜੁਰਮ ਆ ਉਹਨੂੰ ਛੁਪਾਇਆ ਜਾ ਰਿਹਾ। ਉਸ ਇਵਜ ਵਿੱਚ ਅਸੀਂ ਅੱਜ ਇੱਥੇ ਐਸਐਸਪੀ ਦਫ਼ਤਰ ਆਏ ਸੀਗੇ, ਇੱਥੇ ਵੂਮਨ ਸਾਨੂੰ ਮਿਲੇ ਆ ਔਰ ਅਗਲੀ ਜਿਹੜੀ ਕਾਰਵਾਈ ਆ ਉਹਨਾਂ ਨੇ ਇੱਥੋਂ ਥਾਣਾ ਮਹਿਤੇ ਨੂੰ ਜਿਹੜੀ ਆ ਉਹ ਕਾਰਵਾਈ ਕਰਨ ਨੂੰ ਜਿਹੜੀ ਆ ਹਦਾਇਤ ਕਰ ਦਿੱਤੀ ਆ ਤੇ ਐਸਐਚਓ ਸਾਹਿਬ ਮਹਿਤੇ ਨੂੰ ਜਾ ਕੇ ਮਿਲਦੇ ਆ ਔਰ ਉਹਨਾਂ ਕੋਲ ਅਗਲੀ ਕਾਰਵਾਈ ਜਿਹੜੀ ਆ ਉਹ 4 ਵਜੇ ਦਾ ਉਹਨਾਂ ਟਾਈਮ ਦਿੱਤਾ ਜੀ, ਔਰ ਅਗਲੀ ਕਾਰਵਾਈ ਉੱਥੇ ਜਾ ਕੇ ਕਰਾਵਾਂਗੇ ਜੀ।
ਬੱਚਾ ਜਿਹੜਾ ਕਿੰਨੇ ਸਾਲ ਦਾ ਸੀ ਬਾਬਾ ਜੀ ਇਹਦਾ?
ਬੱਚਾ ਤਕਰੀਬਨ 20 ਕੁ ਦਿਨਾਂ ਦਾ ਸੀਗਾ ਜੀ, ਕੋਈ ਸਾਲਾਂ ਦਾ ਨਹੀਂਗਾ, 20 ਕੁ ਦਿਨਾਂ ਦਾ ਬੱਚਾ ਸੀਗਾ ਔਰ ਉਹਨੂੰ ਕਾਫੀ ਉਸ ਬੱਚੇ ਦੇ ਨਾਲ ਤਸ਼ੱਦਦ ਕੀਤਾ ਗਿਆ, ਮਾਂ ਤੋਂ ਵੀ ਥੋੜਾ ਦੂਰ ਰੱਖਿਆ ਗਿਆ। ਇਸ ਕਰਕੇ ਮਾਂ ਤੋਂ ਬਿਨਾਂ ਉਹ ਬੱਚਾ 20 ਦਿਨਾਂ ਦਾ ਕਿੱਥੋਂ ਰਹਿ ਸਕਦਾ ਹੈ?
ਇਸ ਕਰਕੇ ਇਹ ਕਾਫੀ ਕੋਝੀ ਹਰਕਤ ਆ ਜੀ।
ਜੇ ਇਸ ਭੈਣ ਨੂੰ ਇਨਸਾਫ ਨਹੀਂ ਮਿਲਦਾ ਤਾਂ ਜਥੇਬੰਦੀ ਵੱਲੋਂ ਕੀ ਕਾਰਵਾਈ?
ਜੇ ਇਸ ਭੈਣ ਨੂੰ ਇਨਸਾਫ ਨਹੀਂ ਮਿਲਦਾ, ਕਾਨੂੰਨ ਆਪਣੀ ਕਾਰਵਾਈ ਨਹੀਂ ਕਰਦਾ, ਤੇ ਫਿਰ ਅਸੀਂ ਅੱਗੇ ਉੱਪਰ ਅਫਸਰ ਬੈਠੇ ਆ ਇਹਨਾਂ ਦੇ, ਉਹਨਾਂ ਦੇ ਨਾਲ ਹੋਰ ਅੱਗੇ ਡੀਆਈਜੀ, ਆਈਜੀ ਸਾਹਿਬ ਆ, ਇਸੇ ਤਰ੍ਹਾਂ ਹੋਰ ਉੱਪਰ ਤੱਕ ਜਿਹੜੀ ਆ ਉਹ ਕਾਰਵਾਈ ਕਰਾਵਾਂਗੇ ਜੀ।
ਹਾਂਜੀ ਸਰ, ਜਿਹੜਾ ਲੜਕੀ ਦਾ ਮਾਮਲਾ ਸੀ, ਉਹਦੇ ਬੱਚੇ ਦੀ ਜਿਹੜੀ ਡੈਥ ਹੋਈ ਹੈ, ਉਹਦੇ ਬਾਰੇ ਕੀ ਕਹਿਣਾ?
ਹਾਂਜੀ ਜੀ, ਇਹਦੇ ਵਿੱਚ ਨਾ ਮਲਕੀਤ ਸਿੰਘ ਨੇ ਸਾਨੂੰ, ਸੁਖਵਿੰਦਰ ਸਿੰਘ ਮਹਿਤਾ ਚੌਂਕ ਦੇ।
ਜੀ ਸਰ।
ਤੇ ਉਹਨਾਂ ਦਾ ਸੀਗਾ ਬੱਚਾ ਤੇ ਇੱਕ ਜਿਹੜੀ ਔਰਤ ਹੈ, ਬੇਟੀ ਸਾਡੀ ਜਿਹੜੀ ਆਪਣੀ, ਜਿਹੜੀ ਇਹਨਾਂ ਦੀ ਵਾਈਫ ਸੀਗੀ, ਇਹਨਾਂ ਦਾ ਕੋਈ ਬੱਚਾ ਸੀਗਾ ਨਿਊ ਬਾਰਨ, ਤੇ ਉਹ ਕੁਝ ਦਿਨ ਪਹਿਲਾਂ ਚੜ੍ਹਾਈ ਕਰ ਗਿਆ ਸੀ। ਤੇ ਫਿਰ ਉਹਨਾਂ ਨੇ ਵੀ ਸੂਚਿਤ ਕੀਤਾ ਸੀ ਮਲਕੀਤ ਸਿੰਘ ਉਹਨਾਂ ਨੇ, ਫਿਰ ਇਹਨਾਂ ਨੇ ਵੀ ਕੀਤਾ ਸਾਨੂੰ। ਉਹਦੇ 'ਚ ਕੋਈ ਡਾਕਟਰੀ ਰਿਪੋਰਟ ਉਹਨਾਂ ਨੇ ਪੇਸ਼ ਕੀਤਾ ਸੀ ਸਾਡੇ ਵੀ ਬੱਚਾ ਜਿਹੜਾ ਜਿਹਦਾ ਸੀਗਾ, ਜਦੋਂ ਪੈਦਾ ਹੋਇਆ ਉਹ ਮਤਲਬ ਪੂਰਾ ਅਬਨੋਰਮਲ ਸੀ, ਇਹਨੂੰ ਕਹਿ ਸਕਦੇ ਵੀ ਡਾਕਟਰੀ ਜਿਹੜਾ ਰਿਕਾਰਡ ਮੇਰੇ ਕੋਲ ਪਿਆ ਵੀ ਉਹਦੇ ਮੁਤਾਬਕ ਫਿੱਟ ਨਹੀਂ ਸੀ। ਕੋਈ ਉਹਨਾਂ ਦੀ ਪ੍ਰੋਬਲਮ ਸੀ ਹਾਰਟ ਦੇ ਵਿੱਚ, ਜੋ ਡਾਕਟਰਾਂ ਦੀ ਰਿਪੋਰਟ ਦੇ ਮੁਤਾਬਕ ਇਹਨਾਂ ਪਰਿਵਾਰ ਨੇ ਸਾਨੂੰ ਦੱਸਿਆ। ਅਸੀਂ ਰਿਕਾਰਡ ਕਬਜ਼ੇ 'ਚ ਲੈ ਲਿਆ ਜੀ, ਬਿਆਨਾਂ ਦੋਵਾਂ ਤਰ੍ਹਾਂ ਦੇ ਲਿਖ ਕੇ ਫਿਰ ਡਾਕਟਰ ਸਾਹਿਬ ਦੀ ਰਾਏ ਲੈ ਕੇ ਜੋ ਵੀ ਕਾਨੂੰਨੀ ਹੋਏਗੀ ਉਹ ਕਾਰਵਾਈ ਕੀਤੀ ਜਾਵੇਗੀ।
ਸਰ, ਬੱਚਾ ਬਹੁਤ ਛੋਟਾ ਸੀਗਾ, ਲੱਗਦਾ ਸੀਗਾ ਕਿ ਉਹਦੀ ਮਾਂ ਤੋਂ ਜਿਹੜਾ ਇੱਕਦਮ ਦੂਰ ਕੀਤਾ ਜਾਵੇ।
This is a part of investigation, during investigation ਇਹ ਦੇਖ ਲਿਆ ਜਾਏਗਾ।
ਸਰ, ਹੁਣ ਵੀ ਉਹ ਕੁੜੀ ਜੇਰੇ ਇਲਾਜ ਚੱਲਦੀ ਹੈ ਕਿਉਂਕਿ ਵੱਡਾ ਆਪਰੇਸ਼ਨ ਹੋਇਆ ਲੜਕੀ ਦਾ, ਉਹਦੀ ਜਿਹੜੀ ਮਾਲੀ ਜਿਹੜੀ ਤਬੀਅਤ ਵੀ ਉਹਦੀ ਬਿਲਕੁਲ ਬਹੁਤ ਨਾਜ਼ੁਕ ਆ, ਖਸਤਾ ਵਾ। ਇਹ ਕਿ ਪਰਿਵਾਰ ਵੱਲੋਂ, ਸਹੁਰੇ ਪਰਿਵਾਰ ਵੱਲੋਂ ਡਿਪਰੈਸ਼ਨ ਪਾਇਆ ਜਾ ਰਿਹਾ ਵਾ।
ਜਿਹੜਾ ਜੀ ਉਹਨਾਂ ਦੀ ਬਿਮਾਰ ਦੀ ਗੱਲ ਹੈ, this is responsibility of the doctors. ਇਹ ਤਾਂ ਡਾਕਟਰ ਸਾਹਿਬ ਦੇਖਣਗੇ ਕੀ ਪ੍ਰੋਬਲਮ, ਉਹਦਾ ਹੱਲ ਕਰਨਗੇ। ਬਾਕੀ ਸੰਗਤ ਸਾਡੇ ਕੋਲ ਆਈ ਹੈ, ਪਰ ਸਾਡਾ ਕੰਮ ਹੈ ਕਾਨੂੰਨੀ ਕਾਰਵਾਈ ਕਰਨਾ। ਜੋ ਡਾਕਟਰੀ ਰਿਪੋਰਟਸ ਸਾਡੇ ਮੂਹਰੇ ਆਉਣਗੀਆਂ, ਜੋ ਫੈਕਟ ਮੂਹਰੇ ਆਉਣਗੇ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਦਾਂਗੇ।
ਸਰ, ਤੁਹਾਨੂੰ ਨਹੀਂ ਲੱਗਦਾ ਵੀ ਜਦੋਂ ਇਹ ਕੁੜੀ ਨੂੰ ਕੁੱਟ ਮਾਰ ਕੇ ਉੱਥੇ ਛੇਹਰਟੇ ਛੱਡ ਕੇ ਆਏ ਤੇ ਇਹਨਾਂ ਨੂੰ ਬੱਚਾ ਵੀ ਨਾਲ ਦੇ ਦੇਣਾ ਚਾਹੀਦਾ ਸੀ?
ਇਹਦੇ ਪਾਰਟ ਆਫ ਇਨਵੈਸਟੀਗੇਸ਼ਨ, ਸਾਨੂੰ ਤਾਂ ਪਹਿਲਾਂ ਥੋੜ੍ਹੀ ਪਤਾ ਕਿ ਉਹਨਾਂ ਦਾ ਕੀ ਹੋਇਆ। ਇਹ ਤਾਂ ਹੁਣ ਗੱਲਾਂ ਸਾਹਮਣੇ ਆ ਰਹੀਆਂ ਨੇ, ਸਾਨੂੰ ਕੀ ਪਤਾ ਪਹਿਲਾਂ ਕੀ ਹੋਇਆ ਇਹਨਾਂ ਦਾ।
ਸਰ, ਅਗਰ ਇਨਵੈਸਟੀਗੇਸ਼ਨ 'ਚ ਇਹ ਚੀਜ਼ ਹੁੰਦੀ ਹੈ ਕਿ ਉਹਦਾ ਬੱਚਾ ਤੋਂ ਖੋਹ ਲਿੱਤਾ ਗਿਆ ਵਾ, ਅਗਰ ਬੱਚਾ ਕੋਲ ਹੁੰਦਾ ਤਾਂ ਮਾਂ ਦਾ ਦੁੱਧ ਬਿਲਕੁਲ ਉਹਨੂੰ ਜਿਹੜਾ ਮਿਲਦਾ ਰਹਿੰਦਾ ਰੂਟੀਨ 'ਚ, ਤੇ ਬੱਚੇ ਦੀ ਜਾਨ ਬਚ ਜਾਂਦੀ।
This is opinion of the doctors. As per the doctor reports, ਜੋ ਉਹਨਾਂ ਨੇ ਤੁਹਾਨੂੰ ਦੱਸਿਆ, I am not a doctor.
ਜੀ ਸਰ।
ਜੋ ਡਾਕਟਰ ਰਿਪੋਰਟ ਦਿੱਤੀ ਹੈ, ਡਾਕਟਰ ਸਾਹਿਬ ਤੋਂ ਵੇਖਾਂਗੇ ਇਸ ਰਿਪੋਰਟ ਦੇ ਵਿੱਚ ਕੀ ਹੈਗਾ, ਜੇ ਉਹ ਤਾਂ ਡਾਕਟਰ ਸਾਹਿਬ ਦੱਸ ਸਕਦੇ। ਉਹ ਰਿਪੋਰਟਸ ਅਸੀਂ ਪੁੱਟ ਅਪ ਕਰਾਂਗੇ ਡਾਕਟਰ ਤੇ। ਅਸੀਂ ਉਹ ਲੜਕੀ ਦੀ ਸਟੇਟਮੈਂਟ ਵੀ ਲਿਖਣੀ ਹੈ, ਉਹ ਸਾਡੇ ਕੋਲ ਆਏ ਨਹੀਂ ਅਜੇ, ਆਉਣਗੇ, ਆਪਾਂ ਸਟੇਟਮੈਂਟ ਆਪਣੀ ਦੇਣ, ਦੋਵਾਂ ਤਰ੍ਹਾਂ ਦੀ ਸਟੇਟਮੈਂਟ ਲਿਖਾਂਗੇ, ਜੋ ਫਾਈਨਲ ਫੈਕਟ ਹੋਣਗੇ, ਜੇ ਕੋਈ ਦੋਸ਼ੀ ਪਾਇਆ ਗਿਆ ਤਾਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਜਿਹੜੀ ਮਾਰ ਕੁਟਾਈ, ਉਹਦਾ ਅਲੱਗ ਜਿਹੜਾ ਉਹਨਾਂ ਨੇ ਰਿਪੋਰਟ ਦਿੱਤੀ ਸੀਗੀ।
ਮੇਰੇ ਕੋਲ ਉਹਦੀ ਦਰਖਾਸਤ ਨਹੀਂ ਹੈਗੀ। ਉਹ ਮੇਰੇ ਖਿਆਲ ਮੇਬੀ ਵੂਮਨ ਸੈੱਲ ਦੇ ਵਿੱਚ ਹੈਗਾ। ਜੇ ਉਹਨਾਂ ਦੀ ਮਾਰ ਕੁਟਾਈ ਕੀਤੀ ਹੈ ਤਾਂ ਆਪਦਾ ਮੈਡੀਕਲ ਕਰਾਉਣ ਤੇ ਆਪੇ ਐਕਸ਼ਨ ਹੋ ਜਾਏਗਾ ਐਜ਼ ਪਰ ਲਾ।
ਠੀਕ ਹੈ, thank
you. Okay, thank you.